ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਤਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਆਗਿਆਪਾਲ ਸਿੰਘ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਤੁਹਾਨੂੰ ਇੱਕੋ ਹੀ ਤੁਹਾਨੂੰ ਵੈੜ ਤੁਹਾਨੂੰ ਤਾਜ਼ੀ ਸੂਈ ਤੁਹਾਨੂੰ ਦਿਖਾਉਣੀ ਆ। ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਰ ਕੋਲ ਆਏ ਹਾਂ ਤੇ ਚੰਗੇ ਰਿਕਾਰਡ ਵਾਲੀ, ਚੰਗੇ ਦੁੱਧ ਵਾਲੀ ਵੈੜ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਵਧੀਆ ਵੀਰ ਜੀ, ਠੀਕ ਠਾਕ, ਚੜ੍ਹਦੀ ਕਲਾ ਜੀ।
ਐਰਕੀ ਬੜੇ ਦਿਨ ਪਾਤੇ ਜੀ।
ਬੜੇ ਦਿਨ ਫਿਰ ਕੰਮ ਕਾਰ ਤੁਹਾਨੂੰ ਪਤਾ ਮੁੱਕਦੇ ਨਹੀਂ ਆ, ਟਾਈਮ ਹੁੰਦਾ ਨਹੀਂ ਆ ਤੇ ਸ਼ੌਂਕ ਨਾਲ ਕਿਤੇ ਡੰਗਰ ਚੰਗਾ ਮਿਲੇ ਤੇ ਫਿਰ ਲੈਣਾ ਹੁੰਦਾ ਤੁਹਾਨੂੰ ਪਤਾ।
ਠੀਕ ਆ।
ਹਾਂਜੀ,
ਅੱਛਾ, ਇਹ ਕਿਤੇ ਕੋਈ ਮਤਲਬ ਕੋਈ ਦਿਲ ਨੂੰ ਚੰਗੀ ਲੱਗੇ ਤੇ ਉਹੀ ਲਿਆਉਣੀ ਆ, ਲਿਆਉਣੀ ਸ਼ੌਂਕ ਨਾਲ, ਇਹ ਨਹੀਂ ਕਿ ਪੱਕਾ ਕੰਮ ਵਪਾਰ ਦਾ ਹੀ ਆ।
ਚੰਗੀ ਲੱਗੇ ਬਸ ਲਿਆਉਣਾ ਤੋਹਫਾ ਹੀ ਆ, ਲਿਆਉਣੀ ਚੰਗੀ ਆ। ਹਾਂ ਹਾਂ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਤੇ ਮੇਨ ਤੇ ਆਪਣਾ ਡਾਕਟਰ ਦਾ ਕੰਮ ਹੈ।
ਮੇਨ ਤੇ ਤੁਹਾਨੂੰ ਪਤਾ ਹੀ ਆ, ਦੱਸਣ ਦੀ ਲੋੜ ਹੀ ਨਹੀਂ ਕੋਈ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਚਲੋ ਰੌਣਕ ਮੇਲਾ ਕਦੀ ਨਾ ਕਦਾਈ, ਨਾਲੇ ਵੀਰਾਂ ਭਰਾਵਾਂ ਦੇ ਦਰਸ਼ਨ ਹੋ ਜਾਂਦੇ ਆ ਸਾਰਿਆਂ ਦੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਹਾਂ ਬਿਲਕੁਲ।
ਤੇ ਚਲੋ ਨਾਮ ਦੱਸ ਦਿਓ
ਨਾਮ ਵੀਰ ਜੀ ਮੇਰਾ ਆਗਿਆਪਾਲ ਸਿੰਘ, ਪਿੰਡ ਮੋਦਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 81949 61506, 81949 61506।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਵਾਂ ਸੂਆ ਸੂਈ ਜੀ?
ਸੂਆ ਵੀਰ ਜੀ ਦੂਸਰਾ ਸੂਈ ਜੇ।
ਦੂਸਰਾ ਸੂਆ ਸੂਈ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਇਹ ਕੱਲ ਰਾਤੀ ਸੂਈ ਜੇ, ਮਤਲਬ ਪਿਛਲੀ ਕਹਿ ਲਈਏ ਵੀ ਪਰਸੋਂ ਰਾਤ 10 ਕੁ ਵਜੇ ਸੂਈ ਸੀ ਤੇ ਮਤਲਬ ਰਾਤ ਲਾ ਲਓ ਜਾਂ ਪਰਸੋਂ ਲਾ ਲਓ, ਜਿੱਦਾਂ ਕਰਨ ਪਤਾ ਲੱਗਦਾ ਉਦਾਂ ਲਾ ਲਓ।
ਅੱਛਾ ਅੱਛਾ, ਠੀਕ ਠੀਕ ਹੈ।
ਹਾਂਜੀ ਹਾਂ, ਕੱਲ।
ਮਤਲਬ ਕੱਲ੍ਹ ਦੇ ਲਾਗੇ ਬੰਨੇ ਸੂਈ ਹੈਗੇ।
ਬਿਲਕੁਲ ਬਿਲਕੁਲ, ਹਾਂਜੀ।
ਕਿੰਨੀਆਂ ਚਵਾਈਆਂ ਕਿੰਨੀਆਂ ਹੋ ਗਈਆਂ ਇਹਦੀਆਂ?
ਚਵਾਈਆਂ ਇਹਦੀਆਂ ਤਿੰਨ ਹੋ ਗਈਆਂ ਜੇ।
ਤਿੰਨ ਹੋ ਗਈਆਂ ਵਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਹਾਂ,
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਆਈਡੀਏ ਨਾਲ ਮੇਰੇ ਨਾਲ ਤੇ ਜੇ ਤੇ ਹੁੰਦਾ ਸਿਆਲ ਫਿਰ ਤੇ 30 ਕਿੱਲੋ ਦੇਣਾ ਇਹਨੇ ਗਰੰਟੀ ਦਾ, ਤੇ ਹੁਣ 25 ਤੇ ਨਾਰਮਲ ਹੀ ਆ, ਜਿੱਦਾਂ ਮਤਲਬ ਕੱਦ ਕਾਠ ਆ, ਜਿੱਦਾਂ ਥਣ ਭਾਂਡਾ ਥੱਲਿਓਂ, ਜਿੱਡੀ ਸਫਾਈ ਚ ਆ ਵੈੜ।
ਹਾਂਜੀ। ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਨਾਰਮਲ ਨਾਰਮਲ ਦਊਗੀ ਆਰਾਮ ਨਾਲ।
ਪੰਜੀ ਦੇ ਲਾਗੇ ਬੰਨੇ ਜਿਹੜਾ ਨਾਰਮਲ ਦੁੱਧ ਚਵਾਈ ਜਾਊ। ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਮਗਰ ਵੱਛਾ ਆ ਗਿਆ ਜਿਹਦੇ ਤਾਜ਼ਾ ਬੱਚਾ ਜਿਹੜਾ ਬਿਲਕੁਲ ਹੀ।
ਮਗਰ ਵੱਛਾ ਆ ਗਿਆ ਜੀ।
ਅਜੇ ਤਿੰਨ ਚਵਾਈਆਂ ਜਿਹੜੀਆਂ ਇਹਦੀਆਂ ਹੋਈਆਂ ਵਾ। ਚਲੋ ਖੋਲੋ ਹਾਂ, ਫਿਰ ਤੋਰ ਦਈਏ। ਬਾਕੀ ਚੰਗੀ ਤਿਆਰ ਹੋਈ ਆ ਥੱਲਿਓਂ ਤੇ ਕੱਦ ਕਾਠ ਵੀ ਜਿਹੜਾ ਪੂਰਾ ਜਵਾਨ ਹੈ, ਜਿਹੜੀਆਂ ਵੱਡੀਆਂ ਗਾਵਾਂ 'ਚ ਆ ਪੂਰੀ। ਬਾਕੀ ਹਵਾਨਾ ਗਾਂ ਨੂੰ ਵੀ ਚੰਗਾ ਤੇ ਹਵਾਨਾ ਪਛਾਣ ਨੂੰ ਵੀ ਚੰਗਾ।
ਪੁੜੇ ਪੜੇ ਵਿਖਾ ਦੋ, ਇਹਦੇ ਪੁੜੇ ਨਹੀਂ ਚੁੱਕੇ ਜਾਣ।
ਅੱਜ ਲੈ ਥੱਲਿਆਂ ਬੜੀ ਚੰਗੀ ਤਿਆਰ ਹੋਈ ਆ।
ਫੇਰ ਪੁੱਠ ਵਿਖਾ ਥੱਲੇ ਪੁੱਠੀ।
ਬਾਕੀ ਰੰਗ ਰੂਪ ਦੀ ਵੀ ਚੰਗੀ, ਬੱਚਾ ਵੀ ਇਹਨੇ ਕਾਫੀ ਪਲਿਆ ਦਿੱਤਾ ਵਾ। ਤੇ ਚਵਾ ਚਵੂ ਵੀਰ ਜੀ ਓਕੇ ਪੂਰਾ?
ਬਹੁਤ ਵਧੀਆ ਵੀਰ ਜੀ, ਚਵਾ ਨੂੰ ਤਾਂ ਕੋਈ ਗੱਲਾਂ ਹੀ ਗਾਂ ਦੀਆਂ ਤੇ ਮੋਟਰ ਹੀ ਆ ਤੇ।
ਠੀਕ ਆ, ਦਿਖਾ ਦਈਏ ਚਵਾ ਫਿਰ ਇੱਕ ਵਾਰੀ।
ਲਓ ਲਓ ਵੀਰ ਜੀ, ਦੋ ਚਾਰ ਆਹ ਖਾ ਲੈਂਦੇ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਦਾ।
ਵਧੀਆ ਪੂਛ ਪਾਛ ਵਿਖਾ ਦਿਓ ਚੰਗੀ ਤਰ੍ਹਾਂ, ਕੋਈ ਵੀਰ ਲੰਡੀ ਨਾ ਆਖੇ, ਮਾੜੀ ਮੋਟੀ ਹੋ ਸਕਦੀ ਥੱਲੇ ਹੋਵੇ ਵੀ।
ਅੱਛਾ ਅੱਛਾ, ਪਰ ਜੋ ਵੀ ਆ ਸਾਹਮਣੇ ਹੀ ਆ ਨਾ, ਵੀਡੀਓ 'ਚ ਹੀ ਆ ਜੋ ਵੀ ਆ।
ਆਹੋ, ਤੇ ਬਾਕੀ ਇਹ ਹਾਂ ਸਾਹਮਣੇ ਇਹ ਖੁੱਚਾਂ ਤੋਂ ਮਤਲਬ ਤਾਂ ਵਾਲੀਆਂ ਪੁੱਛਾਂ ਨਹੀਂ ਹੁੰਦੀਆਂ ਜਿਹੜੀਆਂ, ਉਹ ਆ ਮਤਲਬ ਵੈੜ ਬਹੁਤ ਵੈਰਾਈਟੀ ਵਾਲੀ ਹੈਗੇ।
ਹਾਂਜੀ ਹਾਂਜੀ, ਠੀਕ ਆ, ਠੀਕ ਆ।
ਹਾਂਜੀ ਹਾਂਜੀ, ਚਲੋ ਸਿਫਤ ਤੇ ਜਿੰਨੀ ਕਰੀ ਜਾਈਏ ਉਨੀ ਥੋੜੀ ਹੁੰਦੀ ਡੰਗਰ ਦੀ, ਤੇ ਬਾਕੀ ਵੀਰ ਭਰਾ ਜਿੰਨੇ ਵੇਖਣੀ ਉਹਨੇ ਵੇਖ ਹੀ ਲੈਣੀ ਆ।
ਤੇ ਹਾਂਜੀ ਹਾਂਜੀ,
ਹਾਂ
ਬਾਕੀ ਜਿਹੜੇ ਵੀ ਨਿਗਾਹ ਵਾਲੇ ਆ, ਜਿਨ੍ਹਾਂ ਨੂੰ ਪਛਾਣ ਆ, ਉਹਨਾਂ ਨੂੰ ਦੱਸਣ ਦੀ ਲੋੜ ਨਹੀਂ, ਉਹਨਾਂ ਆਪੇ ਪਛਾਣ ਲੈਣੀ ਹੈ ਨਾ ਵੀ ਕਿੰਨੇ ਦੁੱਧ ਵਾਲੀ ਆ, ਕੀ ਆ ਤੇ ਕੀ ਨਹੀਂ।
ਹਾਂਜੀ ਹਾਂਜੀ, ਦੱਸਣ ਦੀ ਲੋੜ ਨਹੀਂ, ਲੋੜ ਨਹੀਂ, ਲੋੜ ਬਿਲਕੁਲ ਜੀ। ਹਾਂਜੀ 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 ਹਾਂ।
ਤੇ ਚਲੋ ਫਿਰ ਛੱਡੋ ਹਾਂ, ਬੱਚਾ ਦਿਖਾ ਦਈਏ ਫਿਰ ਚਵਾ ਇਹਦਾ।
ਲਓ ਜੀ ਵੀਰ ਜੀ,
ਬਾਕੀ ਥੱਲਿਓਂ ਬੜੀ ਚੰਗੀ ਤਿਆਰ ਹੋਈ ਆ।
ਥੋੜੇ ਵੀਰ ਜੀ ਪੂਰੀ ਸਫਾਈ ਜੇ
ਆ ਥਣ ਥਣ ਦੇਖ ਸਕਦੇ ਚੰਗੀ ਤਰ੍ਹਾਂ ਲਾਗੇ ਤਾਂ।
ਪੂਰਾ ਐ। ਉਹ ਵੀਰ ਭਰਾ ਕੋਈ ਆਖੇ ਨਾ ਛੋਟਾ ਵਾ ਥਣ, ਅਜੇ ਭਲ ਭੁਲਿਆ ਵੇਖੋ ਥਣ ਹੱਥ ਚੋਂ ਵਧਣ ਡਿਆ ਨਾ, ਆ ਵੀ ਥਣ ਵੇਖੋ ਹੱਥ ਚੋਂ ਵਧਣ ਡਿਆ ਜੀ।
ਠੀਕ ਆ, ਪੂਰਾ ਹੱਥ ਚ ਆਉਣ ਵਾਲਾ ਵਾ ਥਣ। ਠੀਕ ਆ,
ਹਾਂ, ਐੜੇ ਐੜੇ ਥਣ ਆ ਉਹ, ਵੈਸੇ ਨਾ ਥੋੜਾ ਜਿਹਾ ਜਿੱਦਾਂ ਡੰਗਰ ਕੋਈ ਲੁਕਾ ਕੇ ਰੱਖਦਾ ਥਣ, ਉਹ ਵੈਰਾਈਟੀ ਆ।
ਹਾਂਜੀ ਹਾਂਜੀ।
ਹਾਂ ਹਾਂ, ਲਓ ਜੀ ਵੀਰ ਜੀ, ਚਵਾ ਤੇ ਤੁਸੀਂ ਆਖਣਾ ਮੋਟਰ ਆ ਤੇ।
ਚਲੋ ਫਿਰ ਦਿਖਾ ਦਿਓ ਚਵਾ ਫਿਰ ਇਹਦਾ। ਅੱਛਾ,
ਲਓ ਜੀ,
ਨਾ ਦੇਖ ਸਕਦੇ ਆ ਅਗਲੇ ਥਣਾਂ ਦਾ ਚਵਾ।
ਬੋਲਾ ਵਿਖਾ ਦਿਓ ਖੱਟੇ ਰੰਗ ਦਾ।
ਆ ਦੇਖ ਸਕਦੇ ਜੇ ਪੂਰਾ ਖੱਟੇ ਰੰਗ ਦਾ ਬੋਲਾ ਹੀ ਆ ਜੀ, ਇਹ ਪੂਰਾ ਪੀਲੇ ਰੰਗ ਦਾ ਬੋਲਾ। ਬਾਕੀ ਪ੍ਰੋਪਰ ਹੱਥ 'ਚ ਆਉਣ ਵਾਲੇ ਥਣ ਆ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ। ਤੇ ਇੱਕ ਵਾਰੀ ਦੂਰ ਤੋਂ ਵੀ ਦੇਖ ਸਕਦੇ ਜੀ।
ਵੀਰ ਜੀ
ਦੱਸੀਏ ਫਿਰ ਮੁੱਲ ਵਿਧੀ ਦਾ ਫਿਰ ਆਪਾਂ ਕਿੰਨੇ ਦੀ ਦਈਏ ਫਿਰ?
ਤੁਸੀਂ ਦੱਸ ਦਿਓ ਯਾਰ ਜੀ, ਦੱਸ ਦਿਓ ਫਿਰ, ਤੁਸੀਂ ਚਿਰ ਬਾਅਦ ਆਏ ਜੇ,
ਜੇ ਅੱਜ ਹੀ ਦਈਏ ਕਿ ਕਿੰਨੇ ਦੀ ਦਈਏ? ਜੈਸ ਨੋ ਹੀ।
ਖਿਆਲ ਹੁੰਦਾ ਫਿਰ ਤੇ ਇੱਕ ਦੱਸ ਦੀ ਵੇਚ ਦਈਦੀ।
ਅੱਛਾ, ਤੇ ਹੁਣ ਤੇ ਗਰਮੀਆਂ ਜੇ, ਹੁਣ ਤੇ ਗਰਮੀਆਂ ਜੇ।
ਹਾਂਜੀ, ਗਰਮੀਆਂ ਵਾਲਾ ਕਰ ਦਿੰਦੇ ਆ।
ਅੱਛਾ
ਗਰਮੀਆਂ 'ਚ ਵੀ ਜਿੰਨੇ ਦੀ ਆਪਾਂ ਦੇਣੀ ਨਾ ਵੈੜੇ, ਗਰਮੀਆਂ 'ਚ ਵੀ ਇਹ ਗਾਈ 10,000 15,000 ਰੁਪਈਆ ਆਪਾਂ ਸਸਤੀ ਦੇ ਦੇਣੀ ਗਰਮੀਆਂ ਦੇ ਹਿਸਾਬ ਨਾਲ ਵੀ।
ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ ਬਿਲਕੁਲ। ਹਾਂ,
ਬਾਕੀ ਇਹ ਆ ਵੀ ਸੋਹਣੀ ਵੈੜ ਆ, ਗਾਂ ਵੀ ਜਿਹੜਾ ਵਾ।
ਸੋਹਣੀ ਕੋਈ ਮਤਲਬ ਵੇਖੋ ਤੁਸੀਂ ਕੈਮਰਾ ਘੁਮਾਓ ਚਾਰ ਸਵੇਰੇ ਸਫਾਈਆਂ ਐ, ਮਤਲਬ ਚਲੋ ਡੰਗਰ ਲਿਆਉਂਦੇ ਵੀਰ ਵੱਡੇ ਵੱਡੇ ਫਾਰਮ ਵਾਲੇ ਜਿੱਦਾਂ ਵੀ ਆ, ਆਹ 2-2 2.5-2.5 ਲੱਖ ਦੀਆਂ ਗਾਵਾਂ, ਤੇ ਕਹਿ ਤਾਂ ਨਹੀਂ ਸਕਦੇ ਵੀ ਉਹੋ ਜਿਹੀ ਆ, ਪਰ ਉਹਨਾਂ ਨੂੰ ਮੁਕਾਬਲੇ 'ਚ ਪੂਰੀ ਖਲੋਂਦੀ ਆ ਜਾ ਕੇ ਨਾਲ।
ਹਾਂਜੀ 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 ਹਾਂਜੀ, ਠੀਕ ਠੀਕ, ਜਿਸ ਤਰ੍ਹਾਂ ਕਹਿ ਦਿੰਦੇ ਨਾ ਫਸਟ ਕਾਪੀ, ਉਹ ਚੀਜ਼ ਆ ਇਹ।
ਹਾਂ ਹਾਂ, ਫਸਟ ਕਾਪੀ ਬਸ ਉਹ ਚੀਜ਼ ਆ।
ਠੀਕ ਆ।
ਹਾਂਜੀ,
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਵੇਖ ਲਓ, ਮੁੱਲ ਮੈਂ ਨਾ ਦੇ ਦਈਏ 75,000 ਦੀ।
75,000 ਦੀ।
ਹਾਂ, ਪੰਜ ਛੱਡ ਦਈਏ।
ਵਿੱਚੋਂ ਕਰਦੀ ਕੁਛ ਮਾਨਤਾਨ? 70 ਦੀ।
ਹਾਂ,
ਕਿ ਵਿੱਚ ਕੋਈ ਹਜ਼ਾਰ ਖੰਡ ਦੀ ਕਸਰ ਹੈਗੀ ਆ?
ਹਰਪ੍ਰੀਤ ਜੀ, ਤੁਸੀਂ ਕਹਿੰਦਾ ਪੰਜ ਹੋਰ ਛੱਡ ਦਾਂਗੇ।
ਅੱਛਾ।
65,000 ਦੀ ਗਾਂ ਦੇ ਦਾਂਗੇ।
ਅੱਛਾ, 65,000 ਦੀ।
ਹਾਂਜੀ, ਹਾਂਜੀ, ਹਾਂਜੀ। ਹੋਰ ਆਏ ਗਏ ਦਾ ਹੋਰ ਮਾਣ ਤਾਣ ਕਰਾਂਗੇ ਵਿੱਚੋਂ।
ਬਾਕੀ ਕੋਈ ਫੋਨ ਲਾਵੇ। ਅੱਛਾ।
ਹਾਂਜੀ ਹਾਂਜੀ, ਵੀਰ ਭਰਾ ਕੋਈ ਫੋਨ ਲਾਵੇ।
ਅੱਛਾ।
ਐਤਕੀ ਚਿਰ ਬਾਅਦ ਵੀਡੀਓ ਪਈ ਆ।
ਅੱਛਾ।
ਤੇ ਲੁੱਟ ਲਓ ਮੇਲਾ ਜੇ ਤੋਂ ਲੁੱਟਿਆ ਜਾਂਦਾ।
ਖਾਲੀ ਨਹੀਂ ਮੋੜਨਾ ਕਿ ਕਿਸੇ ਨੂੰ ਫੋਨ ਲਾਵੇ ਇੱਕ ਜੀ।
ਖਾਲੀ ਨਹੀਂ ਮੋੜਨਾ, ਖਾਲੀ ਨਹੀਂ ਮੋੜਨਾ, ਬਿਲਕੁਲ ਜੀ ਨਹੀਂ, ਨਹੀਂ ਮੋੜਨਾ ਖਾਲੀ।
ਠੀਕ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇਹ ਹੈ ਕਿ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਵੇਖ ਚਾਖ ਕੇ, ਆਪਣੀ ਮਰਜ਼ੀ ਨਾਲ, ਆਪਣੀ ਸਮਝ ਨਾਲ ਖੜੇ। ਤੇ ਥਾਣੇ ਦੇ ਫਿਰ ਹਾਂਜੀ।
ਬਾਕੀ ਵੀਰ ਜੀ, ਇੱਕ ਗੱਲ ਹੋਰ ਆ। ਤਾਜੀ ਸੂਈ ਆ।
ਹਾਂਜੀ।
ਬੌਲਾ ਗਾਂ ਕੋ ਤਿਆਰ ਜਿੰਨਾ ਵੀ ਆ, ਚਲੋ ਖਾਲੀ ਕਰਾਂਗੇ ਫਿਰ ਪਤਾ ਲੱਗਣਾ।
ਹਾਂਜੀ।
ਵੀਰ ਭਰਾ ਆਪਣੀ ਕੋਈ ਆ ਕੇ ਚਵਾਈ ਕਰਕੇ ਸਾਫ਼ ਭੂਰ ਛਿੱਟੇ ਦੀ ਗਰੰਟੀ ਫੁੱਲ। ਬਾਕੀ ਥਣ ਭਾਂਡਾ ਇੱਕ ਵਾਰੀ ਤੁਸੀਂ ਫੇਰ ਵਿਖਾ ਦਿਓ ਚੰਗੀ ਤਰ੍ਹਾਂ ਵੀ ਕਿਹੜਾ ਡਿਜ਼ਾਈਨ ਆ ਗਾਂ ਦਾ।
ਠੀਕ ਹੈ। ਹਾਂਜੀ, ਹਾਂਜੀ। ਹਾਂਜੀ ਹਾਂਜੀ।
ਖਲੋਣੀ ਖਲਾਣੀ ਵੇਖੋ, ਐ ਸਿੱਧੀ ਗਾਡਰ ਵਾਂਗੂ ਬਿਲਕੁਲ।
ਠੀਕ ਆ।
ਹਾਂਜੀ ਹਾਂਜੀ।
ਬਾਕੀ ਇਹ ਆ ਕਿ ਇੱਥੇ ਆਓ, ਆਪਣੀ ਸਮਝ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੇ ਜੇ।
ਇਹੋ ਇਹੋ ਚੀਜ਼ਾਂ ਦਾ ਵੀਰ ਜੀ ਸ਼ੌਂਕ ਹੈ ਆਪਾਂ ਨੂੰ।
ਹਾਂਜੀ ਹਾਂਜੀ।
ਹਾਂਜੀ ਹਾਂਜੀ।